ਉਸ ਵੇਲੇ ਤੱਕ 44,666 ਨੌਕਰੀਆਂ ਦੇ ਚੁੱਕੇ ਹਾਂ ਵੱਖ-ਵੱਖ ਸਰਕਾਰੀ ਵਿਭਾਗਾਂ 'ਚ, ਔਰ ਮੈਰਿਟ ਤੇ ਨੌਕਰੀ ਮਿਲ ਰਹੀ ਹੈ। 1 ਰੁਪਈਆ ਵੀ ਰਿਸ਼ਵਤ ਜਾਂ ਕੋਈ ਸਿਫਾਰਿਸ਼ ਵਗੈਰਾ ਨਹੀਂ ਚੱਲਦੀ। ਤੁਸੀਂ ਦੇਖਦੇ ਹੋਵੋਗੇ, ਹਰ ਰੋਜ਼ ਨਿਯੁਕਤੀ ਪੱਤਰ ਸਮਾਰੋਹ ਹੁੰਦੇ ਨੇ ਤੇ ਉੱਥੇ ਬੱਚੇ ਖੁਦ ਵੀ ਬੋਲਦੇ ਨੇ ਕਿ ਮੈਂ ਵੀ ਬਾਹਰ ਜਾਣ ਦਾ ਤਿਆਰੀ ਕਰ ਲਈ ਸੀ, ਮੇਰੇ ਬਾਪੂ ਜੀ ਨੇ ਵੀ ਪੈਸੇ ਇਕੱਠੇ ਕਰ ਲਏ ਸੀ, ਪਰ ਅਸੀਂ ਕਿਹਾ ਚਲੋ ਇੱਕ ਪੇਪਰ ਦਿੱਤਾ ਹੋਇਆ, ਉਹਦਾ ਰਿਜ਼ਲਟ ਆ ਲੈਣ ਦਿਓ। ਉਹ ਰਿਜ਼ਲਟ ਆ ਗਿਆ ਜੀ, ਮੈਂ ਪਟਵਾਰੀ ਬਣ ਗਿਆ, ਮੈਂ ਇੰਸਪੈਕਟਰ ਬਣ ਗਿਆ, ਮੈਂ ਡੀਐਸਪੀ ਲੱਗ ਗਿਆ, ਮੈਂ ਹੈੱਡ ਕਲਰਕ ਬਣ ਗਿਆ। ਜਿੱਥੇ ਜਿੱਥੇ ਵੀ ਉਹਨਾਂ ਨੇ ਕੰਪੀਟੀਸ਼ਨ ਦੇ ਐਗਜ਼ਾਮ ਦਿੱਤੇ ਨੇ, ਉੱਥੇ ਉਹਨਾਂ ਨੂੰ ਨੌਕਰੀ ਮਿਲ ਰਹੀ ਹੈ। ਸੋ ਇਹ ਬੜੀ ਵੱਡੀ ਪ੍ਰਾਪਤੀ ਹੈ। ਕੋਲੇ ਵੀ ਜਾਣਾ ਹੈ। ਤਾਂ ਅਸੀਂ ਇੱਕ ਐਸਐਸਐਫ ਨਾਂ ਦੀ ਨਵੀਂ ਪੁਲਿਸ ਬਣਾਈ, ਐਸਐਸਐਫ, ਸੜਕ ਸੁਰੱਖਿਆ ਫੋਰਸ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਦੇ ਕੋਲੇ ਆਪਣੀ ਪੁਲਿਸ ਇੱਕ ਅਲੱਗ ਹੈ, ਜੋ ਸੜਕਾਂ ਤੇ ਰਾਖੀ ਕਰਦੀ ਹੈ। ਨਵੀਆਂ ਗੱਡੀਆਂ ਦਿੱਤੀਆਂ ਉਹਨਾਂ ਨੂੰ, ਨਵੇਂ ਮੁੰਡੇ ਕੁੜੀ ਨੂੰ ਟ੍ਰੇਨ ਕੀਤਾ। ਅੱਜ ਤੁਸੀਂ ਸੜਕਾਂ ਤੇ ਜਾਂਦੇ ਹੋਵੋਗੇ ਤਾਂ ਸਭ ਤੋਂ ਵਧੀਆ ਗੱਡੀਆਂ ਉਹਨਾਂ ਕੋਲੇ ਨੇ। ਤੇ ਐਸਐਸਐਫ ਦਾ ਜਿਹੜਾ ਅੰਕੜਾ ਹੈ, ਉਹ ਚ ਪਿਛਲੇ 4 ਮਹੀਨਿਆਂ ਦੇ ਵਿੱਚ, 1 ਫਰਵਰੀ ਨੂੰ ਲਾਂਚ ਕੀਤੀ ਸੀ, 4-5 ਮਹੀਨਿਆਂ ਦੇ ਵਿੱਚ 1000 ਤੋਂ 1200 ਜਾਨਾਂ ਬਚਾਤੀਆਂ। ਸੋ ਇਹ ਵੀ ਬਹੁਤ ਵੱਡੀ ਇੱਕ ਉਪਰਾਲਾ ਹੈ। ਨੌਕਰੀਆਂ ਦੇ ਵਿੱਚ ਬਹੁਤ ਸਾਰੀਆਂ ਨੌਕਰੀਆਂ ਤੁਹਾਡੀਆਂ ਇੰਤਜ਼ਾਰ ਕਰ ਰਹੀਆਂ ਨੇ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਬਸ ਪੜ੍ਹੋ, ਪੜ੍ਹ ਕੇ ਐਗਜ਼ਾਮ ਦਿਓ, ਕੋਈ ਸਿਫਾਰਿਸ਼ ਨਹੀਂ ਚੱਲੂਗੀ। ਅੱਜ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ, 3000 ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। 3000 ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਖਜ਼ਾਨਾ ਇਧਰੋਂ ਆਊਗਾ, ਇੱਧਰ ਜਾਊਗਾ। ਪਹਿਲਾਂ ਕੀ ਸੀ? ਇਧਰੋਂ ਆਉਂਦਾ ਤਾਂ ਹੈਗਾ ਸੀ, ਇੱਧਰ ਨੂੰ ਜਾਂਦਾ ਨਹੀਂ ਸੀ। ਉਹ ਇੱਧਰ ਉੱਧਰ ਮੁੜ ਜਾਂਦਾ ਸੀ, ਪਹਾੜਾਂ ਪਹੂੜਾਂ ਵੱਲ ਨੂੰ ਮੁੜ ਜਾਂਦਾ ਸੀ।